ਆਂਵਲਾ, ਹਰੜ ਤੇ ਬਹੇੜਾ, ਇਨ ਤਿੰਨ ਫਲਾਂ ਨੂੰ ਮਿਲਾ ਕੇ ਬਣਾਇਆ ਜਾਂਦਾ ਹੈ ਤ੍ਰਿਫਲਾ ਚੂਰਨ ਤੇ ਇਕੱਲਾ ਇਹ ਤ੍ਰਿਫਲਾ ਚੂਰਨ ਹੀ ਸਾਨੂੰ ਢੇਰ ਸਾਰੀਆਂ ਬਿਮਾਰੀਆਂ ਤੋਂ ਬਚਾ ਲੈਂਦਾ ਹੈ ਤੇ ਉਸ ਦੇ ਵਿੱਚ ਖਾਸ ਤੌਰ ਤੇ ਕੈਂਸਰ ਵਰਗੀ ਵੱਡੀ ਬਿਮਾਰੀ ਵੀ ਹੈ ਜਿਸ ਤੋਂ ਅਸੀਂ ਬਚ ਸਕਦੇ ਹਾਂ ਜੇਕਰ ਅਸੀਂ ਰੈਗੂਲਰ ਸਹੀ ਢੰਗ ਦੇ ਨਾਲ ਤ੍ਰਿਫਲਾ ਚੂਰਨ ਦਾ ਇਸਤੇਮਾਲ ਕਰਦੇ ਹਾਂ। ਅੱਖਾਂ ਦੀ ਰੋਸ਼ਨੀ ਲਈ ਬਹੁਤ ਚੰਗਾ ਹੈ। ਵਾਲ ਝੜ ਰਹੇ ਨੇ ਜਾਂ ਉਮਰ ਤੋਂ ਪਹਿਲਾਂ ਸਫੇਦ ਹੋ ਰਹੇ ਨੇ ਜਾਂ ਹੈਲਦੀ ਨਹੀਂ ਲੱਗ ਰਹੇ ਨੇ, ਵੋਲਿਊਮ ਘਟਦਾ ਜਾ ਰਿਹਾ, ਉਸ ਦੇ ਲਈ ਵੀ ਤ੍ਰਿਫਲਾ ਚੂਰਨ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ ਹੈ। ਕਬਜ਼ ਦੀ ਪ੍ਰੋਬਲਮ ਹੋਵੇ, ਪਤਲੇ ਤੁਸੀਂ ਹੋਣਾ ਚਾਹੁੰਦੇ ਹੋ, ਢੇਰ ਸਾਰੀਆਂ ਪ੍ਰੋਬਲਮਸ ਦੇ ਵਿੱਚ ਤ੍ਰਿਫਲਾ ਚੂਰਨ ਤੁਹਾਨੂੰ ਢੇਰ ਸਾਰੇ ਫਾਇਦੇ ਦੇਵੇਗਾ। ਸੋ ਜਦੋਂ ਆਪਾਂ ਗੱਲ ਕਰਦੇ ਹਾਂ ਆਮਲਾ, ਹਰੜ ਤੇ ਬਹੇੜਾ, ਇਹ ਜਦੋਂ ਤਿੰਨੋਂ ਇਕੱਠੇ ਹੋ ਜਾਂਦੇ ਨੇ ਤਾਂ ਇਸ ਦੇ ਗੁਣ, ਇਹਨਾਂ ਤਿੰਨਾਂ ਦੇ ਗੁਣ ਵੱਧ ਜਾਂਦੇ ਨੇ ਤੇ ਸਾਡੇ ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਵਿੱਚ ਸਾਡੀ ਮਦਦ ਕਰਦਾ। ਆਯੁਰਵੇਦ ਦੇ ਵਿੱਚ ਤ੍ਰਿਫਲਾ ਚੂਰਨ ਦਾ ਬਹੁਤ ਵਧੀਆ ਢੰਗ ਦੇ ਨਾਲ ਵਿਸਥਾਰ ਦੇ ਵਿੱਚ ਵਰਣਨ ਵੀ ਕੀਤਾ ਗਿਆ ਹੈ ਔਰ ਜੋ ਲੋਕ ਅਹਿਮੀਅਤ ਜਾਣਦੇ ਨੇ ਤ੍ਰਿਫਲਾ ਚੂਰਨ ਦੀ, ਉਹ ਰੈਗੂਲਰ ਜ਼ਰੂਰ ਤ੍ਰਿਫਲਾ ਚੂਰਨ ਦਾ ਇਸਤੇਮਾਲ ਕਰਦੇ ਨੇ। ਜਿੰਨੇ ਵੀ ਤੁਸੀਂ ਸਾਰੇ ਮੇਰੇ ਨਾਲ ਜੁੜਦੇ ਹੋ, ਇਹਨਾਂ ਵੀਡੀਓਜ਼ ਦੇ ਨਾਲ ਜੁੜਦੇ ਹੋ, ਤੁਹਾਡੇ ਚੋਂ ਵੀ ਕੌਣ-ਕੌਣ ਤ੍ਰਿਫਲਾ ਚੂਰਨ ਦਾ ਇਸਤੇਮਾਲ ਕਰਦਾ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਔਰ ਕੀ ਕੀ ਫਾਇਦੇ ਤੁਹਾਨੂੰ ਇਸ ਤੋਂ ਮਿਲੇ ਨੇ ਉਹ ਵੀ ਜ਼ਰੂਰ ਤੁਸੀਂ ਸਾਂਝੀ ਕਰਨਾ ਜਾਣਕਾਰੀ, ਤਾਂ ਕਿ ਬਾਕੀ ਵੀ ਜਾਣ ਸਕਣ ਕਿ ਤ੍ਰਿਫਲਾ ਚੂਰਨ ਦੇ ਕਿੰਨੇ ਫਾਇਦੇ ਨੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਜ਼ਰੂਰ ਖਾਸ ਤੌਰ ਤੇ ਦੱਸਾਂਗੀ ਪਹਿਲਾਂ ਤਾਂ constipation, ਜਿਨ੍ਹਾਂ ਨੂੰ ਕਬਜ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਜਿਨ੍ਹਾਂ ਨੂੰ ਡਾਈਜੈਸ਼ਨ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਪੇਟ gas, ਬਲੋਟਿੰਗ ਜਾਂ acidity ਦੀ ਪ੍ਰੋਬਲਮ ਰਹਿੰਦੀ ਹੈ, ਹੇਅਰ ਗਰੋਥ ਨੂੰ ਲੈ ਕੇ ਅੱਜ ਇੱਕ ਬਹੁਤ ਵਧੀਆ ਤਰੀਕਾ ਦੱਸਣ ਜਾਉ ਦੱਸਾਂਗੇ ਅੱਜ ਦੀ ਵੀਡੀਓ ਵਿੱਚ। ਪੀਣਾ ਵੀ ਹੈ ਔਰ ਆਪਾਂ ਇਸ ਦਾ ਇੱਕ ਲੇਪ ਵੀ ਹੈ ਜੋ ਵਾਲਾਂ ਦੇ ਵਿੱਚ ਲਗਾਉਣਾ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਆਂਵਲਾ, ਹਰੜ, ਬਹੇੜਾ ਇਸ ਨੂੰ ਭਿਓ ਕੇ ਉਸ ਦੇ ਨਾਲ ਹੀ ਅਗਲੇ ਦਿਨ ਜੋ ਹੈ ਸਿਰ ਨਹਾਇਆ ਜਾਂਦਾ ਸੀ, ਵਾਲ ਧੋਤੇ ਜਾਂਦੇ ਸੀ ਔਰ ਸਾਰਿਆਂ ਦੇ ਵਾਲ ਬਹੁਤ ਹੈਲਦੀ ਉਦੋਂ ਰਹਿੰਦੇ ਸੀ। ਤੇ ਇੱਕ ਲੇਪ ਬਹੁਤ ਹੀ ਵਧੀਆ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸੂਗੀ, ਇਹ ਲੇਪ ਲਗਾਉਣਾ ਔਰ ਕੀ ਕੀ ਤੁਹਾਨੂੰ ਇਸ ਦੇ ਨਾਲ ਫਾਇਦੇ ਜ਼ਰੂਰ ਮਿਲ ਜਾਣਗੇ। ਆਪਾਂ weight loss ਦੀ ਵੀ ਗੱਲ ਕਰਾਂਗੇ, motapa ਜਿਨ੍ਹਾਂ ਨੇ ਘਟਾਣਾ ਹੈ, ਕਮਰ ਦੇ ਆਲੇ ਦੁਆਲੇ ਬਹੁਤ ਹੀ ਚਰਬੀ ਜੰਮ ਗਈ ਹੈ, ਟਾਇਰ ਦੀ ਤਰ੍ਹਾਂ ਬਣਨੇ ਸ਼ੁਰੂ ਹੋਇਆ ਪਿਆ ਹੈ, ਘਟ ਹੀ ਨਹੀਂ ਰਿਹਾ ਹੈ, ਤਾਂ ਤ੍ਰਿਫਲਾ ਚੂਰਨ ਤੁਹਾਨੂੰ ਫਾਇਦਾ ਦੇਗਾ। ਨਾਲ ਦੀ ਨਾਲ ਆਪਾਂ ਸਕਿਨ ਨੂੰ ਲੈ ਕੇ ਵੀ ਗੱਲ ਕਰਨੀ ਹੈ। ਸਾਡੇ ਸਕਿਨ ਦੇ ਲਈ ਝੁਰੜੀਆਂ ਨੇ ਜਾਂ ਛਾਈਆਂ ਨੇ ਜਾਂ pimples ਹੋ ਰਹੇ ਨੇ ਜਾਂ ਰੁੱਖੀ ਰੁੱਖੀ ਸਕਿਨ ਬਹੁਤ ਹੀ ਜ਼ਿਆਦਾ ਰਹਿਣ ਲੱਗੀ ਹੈ, ਏਜਿੰਗ ਜ਼ਿਆਦਾ ਨਜ਼ਰ ਆਣੀ ਸ਼ੁਰੂ ਹੋ ਗਈ ਹੈ ਸਕਿਨ ਦੇ ਉੱਪਰ, ਤਾਂ ਉਹਨਾਂ ਦੇ ਲਈ ਵੀ ਕਿ ਤੁਸੀਂ ਤ੍ਰਿਫਲਾ ਚੂਰਨ ਕਿਵੇਂ ਖਾਣਾ ਹੈ ਔਰ ਇਸ ਦਾ ਇੱਕ ਫੇਸ ਪੈਕ ਵੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਰੈਗੂਲਰ ਅਗਰ ਤੁਸੀਂ ਉਹ ਫੇਸ ਪੈਕ ਵੀ ਲਗਾਓਗੇ ਤਾਂ ਸਕਿਨ ਦੇ ਨਾਲ ਜੁੜੀਆਂ ਬਹੁਤ ਸਾਰੀ ਪ੍ਰੋਬਲਮਸ ਤੁਹਾਡੀਆਂ ਦੂਰ ਹੋਣ ਵਾਲੀਆਂ, ਜਿਹੜੀਆਂ ਉਮਰ ਤੋਂ ਪਹਿਲਾਂ ਝੁਰੜੀਆਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਜਾਂ blemishes, pimples ਦੀ ਜਿਨ੍ਹਾਂ ਨੂੰ ਪ੍ਰੋਬਲਮ ਹੋਣ ਲੱਗ ਗਈ ਹੈ, ਤਾਂ ਇਹ ਫੇਸ ਪੈਕ ਉਹਨਾਂ ਲਈ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ constipation, ਯਾਨੀ ਕਿ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਔਰ ਕਈਆਂ ਨੂੰ ਤਾਂ ਬਹੁਤ ਜ਼ਿਆਦਾ ਇਹ ਪ੍ਰੋਬਲਮ ਰਹਿੰਦੀ ਹੈ ਕਿ ਹਮੇਸ਼ਾ ਇਹ ਟੈਨਸ਼ਨ ਹੀ ਬਣੀ ਰਹਿੰਦੀ ਹੈ ਕਬਜ਼ ਨੂੰ ਲੈ ਕੇ, ਕਿਉਂਕਿ ਜਿੱਥੇ ਕਬਜ਼ ਦੀ ਪ੍ਰੋਬਲਮ ਆ ਗਈ ਉੱਥੇ ਪੂਰਾ ਦਿਨ ਜੋ ਹੈ ਇਸੇ ਸਮੱਸਿਆ ਦੇ ਵਿੱਚ ਇੱਧਰ ਹੀ ਦਿਮਾਗ ਜੋ ਹੈ ਲੱਗਿਆ ਰਹਿੰਦਾ ਹੈ, ਕਿਤੇ ਕੰਮ ਦੇ ਵਿੱਚ ਮਨ ਨਹੀਂ ਕਰ ਪਾਉਂਦਾ, ਕੁਝ ਖਾਣ ਪੀਣ ਨੂੰ ਵੀ ਮਨ ਜੋ ਹੈ ਚੰਗੀ ਤਰ੍ਹਾਂ ਨਹੀਂ ਕਰ ਪਾਉਂਦਾ ਕਿਉਂਕਿ ਪੇਟ ਹੀ ਸਾਫ਼ ਨਹੀਂ ਹੋਇਆ। ਤਾਂ ਇੱਥੇ ਤ੍ਰਿਫਲਾ ਚੂਰਨ ਨੂੰ ਬੇਸਿਕਲੀ ਜ਼ਿਆਦਾ ਪ੍ਰਮੋਟ ਹੀ ਇਸੇ ਕਰਕੇ ਹੋਇਆ ਹੈ ਕਬਜ਼ ਦੀ ਪ੍ਰੋਬਲਮ ਨੂੰ ਲੈ ਕੇ। ਹਾਲਾਂਕਿ ਜਿਵੇਂ ਮੈਂ ਕਿਹਾ, ਇਸ ਦੇ ਹੋਰ ਵੀ ਢੇਰ ਸਾਰੇ ਫਾਇਦੇ ਨੇ, ਪਰ ਆਪਾਂ ਇੱਥੇ ਕਬਜ਼ ਦੀ ਪ੍ਰੋਬਲਮ ਦੀ ਗੱਲ ਕਰਦੇ ਹਾਂ। ਤਾਂ ਤੁਸੀਂ ਕਿਵੇਂ ਖਾਣਾ ਹੈ ਤ੍ਰਿਫਲਾ ਚੂਰਨ? ਜੇ ਤੁਸੀਂ ਕਬਜ਼ ਤੋਂ ਰਾਹਤ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਜਾਂ ਦੋ ਚਮਚ ਤ੍ਰਿਫਲਾ ਚੂਰਨ ਲੈਣਾ ਹੈ, ਜਿਹਨੂੰ ਆਪਾਂ ਪੰਜ ਤੋਂ ਦਸ ਗ੍ਰਾਮ ਵੀ ਕਹਿ ਸਕਦੇ ਹਾਂ। ਤਕਰੀਬਨ ਇੱਕ ਚਮਚ ਤੁਸੀਂ ਅਗਰ ਸ਼ੁਰੂਆਤ ਕਰ ਰਹੇ ਹੋ, ਪ੍ਰੋਬਲਮ ਇੱਥੇ ਦੇਖ ਲਓ ਕਿਸ ਨੂੰ ਕਿੰਨੀ ਕੁ ਪ੍ਰੋਬਲਮ ਹੈ। ਅਗਰ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਹੈ, ਇੱਕ ਚਮਚ ਖਾ ਲਓ। ਜਿਨ੍ਹਾਂ ਨੂੰ ਰੈਗੂਲਰ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਉਹ ਡੇਢ ਤੋਂ ਦੋ ਚਮਚ ਵੀ ਲੈ ਸਕਦੇ ਨੇ। ਤੁਸੀਂ ਰਾਤ ਨੂੰ ਇੱਕ ਗਲਾਸ ਗਰਮ ਪਾਣੀ, ਕੋਸਾ ਪਾਣੀ, ਨਾਰਮਲ ਪਾਣੀ ਨਹੀਂ ਲੈਣਾ ਇੱਥੇ, ਤੁਸੀਂ ਇਹ ਜ਼ਰੂਰ ਯਾਦ ਰੱਖਣਾ ਹੈ ਕਿ ਨਾਰਮਲ ਜਾਂ ਗਰਮ ਪਾਣੀ ਲੈਣਾ ਹੈ। ਤੁਸੀਂ ਉਸ ਦੇ ਨਾਲ ਇਹ ਇੱਕ ਡੇਢ ਚਮਚ ਜਿਹੜਾ ਤ੍ਰਿਫਲਾ ਚੂਰਨ ਤੁਸੀਂ ਖਾਣਾ ਹੈ। ਅਗਰ ਤੁਸੀਂ ਇਸ ਤਰ੍ਹਾਂ ਪਾਊਡਰ ਜੋ ਹੈ ਮੂੰਹ 'ਚ ਪਾ ਕੇ ਪਾਣੀ ਨਹੀਂ ਪੀ ਪਾਉਂਦੇ ਹੋ, ਤੁਹਾਨੂੰ ਮੁਸ਼ਕਿਲ ਲੱਗਦਾ ਹੈ ਕਿ ਮੂੰਹ ਵਿੱਚ ਇਕੱਠਾ ਇੰਨਾ ਤ੍ਰਿਫਲਾ ਚੂਰਨ ਪਾ ਕੇ ਲੰਘਾਉਣ 'ਚ ਪ੍ਰੋਬਲਮ ਲੱਗਦੀ ਹੈ, ਤਾਂ ਤੁਸੀਂ ਜਿਹੜਾ ਇਹ ਗਲਾਸ ਪਾਣੀ ਲਿਆ ਹੈ, ਇਸ ਦੇ ਵਿੱਚ ਵੀ ਇਹ ਤ੍ਰਿਫਲਾ ਚੂਰਨ ਇੱਕ ਚਮਚ ਜਿਹੜਾ ਤੁਸੀਂ ਲਿਆ, ਘੋਲ ਕੇ ਪੀ ਲਓ ਚੰਗੀ ਤਰ੍ਹਾਂ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ, ਤਾਂ ਅਗਲੇ ਦਿਨ ਸਵੇਰੇ ਤੁਹਾਡਾ ਬਹੁਤ ਚੰਗੀ ਤਰ੍ਹਾਂ ਨਾਲ ਪੇਟ ਸਾਫ਼ ਹੁੰਦਾ ਤੁਹਾਨੂੰ ਜ਼ਰੂਰ ਨਜ਼ਰ ਆਏਗਾ। ਤੁਸੀਂ ਆਪਣੇ ਆਪ ਨੂੰ ਹਲਕਾ ਫੀਲ ਕਰੋਗੇ। ਪੇਟ ਨੂੰ ਲੈ ਕੇ ਪ੍ਰੋਬਲਮ ਹੈ ਤਾਂ ਉਹ ਤੁਹਾਡੀ ਇੱਥੇ ਦੂਰ ਹੋਣ ਵਾਲੀ ਹੈ। ਅੱਗੋਂ ਮੈਂ ਜਿਵੇਂ ਡਾਈਜੈਸ਼ਨ ਦੀ ਵੀ ਇਹਦੇ ਨਾਲ ਹੀ ਗੱਲ ਕਰ ਲੈਂਦੀ ਆ। ਜਿਨ੍ਹਾਂ ਨੂੰ acidity ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਪੇਟ gas, ਬਲੋਟਿੰਗ ਹੋ ਜਾਂਦੀ ਹੈ, ਅਕਸਰ ਆਪਾਂ ਪ੍ਰੋਬਲਮ ਦੇਖਦੇ ਹਾਂ ਉਮਰ ਦੇ ਵਧਣ ਦੇ ਨਾਲ ਨਾਲ ਪੇਟ gas, ਬਲੋਟਿੰਗ, acidity ਪ੍ਰੋਬਲਮ ਕਈਆਂ ਨੂੰ ਰਹਿਣ ਲੱਗ ਜਾਂਦੀ ਹੈ, ਤਾਂ ਇੱਥੇ ਤੁਸੀਂ ਜ਼ਰੂਰ ਆਪਣੀ ਰੋਜ਼ਾਨਾ ਆਪਣੀ ਇੱਕ ਆਦਤ ਬਣਾ ਲਓ ਤ੍ਰਿਫਲਾ ਤ੍ਰਿਫਲਾ ਚੂਰਨ ਖਾਣ ਨੂੰ ਲੈ ਕੇ। ਸੋ ਇਸ ਤੇ ਇਸ ਲਈ ਤੁਸੀਂ ਕੀ ਕਰਨਾ ਹੈ, ਇੱਕ ਰਾਤ ਪਹਿਲਾਂ ਇੱਕ ਗਲਾਸ ਨਾਰਮਲ ਪਾਣੀ ਦੇ ਵਿੱਚ ਇੱਕ ਚਮਚ ਤ੍ਰਿਫਲਾ ਚੂਰਨ ਭਿਗੋ ਦੇਣਾ ਹੈ। ਸਵੇਰੇ ਤੁਸੀਂ ਇਸ ਨੂੰ ਛਾਣ ਲਓ ਔਰ ਪੀ ਲੈਣਾ ਹੈ। ਜਿਹੜਾ ਛਾਣ ਕੇ ਤੁਹਾਡੇ ਤ੍ਰਿਫਲਾ ਚੂਰਨ ਦਾ ਇਹ ਪਾਊਡਰ ਦਾ ਕੁਝ ਜਿਹੜਾ ਬਚਿਆ ਹੈ, ਇਸ ਦੇ ਵਿੱਚ ਫਿਰ ਤੋਂ ਤੁਸੀਂ ਇੱਕ ਗਲਾਸ ਪਾਣੀ ਮਿਕਸ ਕਰ ਦਿਓ, ਭਿੱਜਾ ਰਹਿਣ ਦਿਓ ਔਰ ਤੁਸੀਂ ਇਸੇ ਤਰੀਕੇ ਨਾਲ ਸ਼ਾਮ ਨੂੰ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤੁਸੀਂ ਪੀ ਲੈਣਾ ਹੈ ਔਰ ਨਾਲ ਪੂਰਾ ਪਾਊਡਰ ਵੀ ਜਿਹੜਾ ਮਿਕਸ ਕੀਤਾ ਹੈ, ਹੁਣ ਛਾਣਨਾ ਨਹੀਂ ਹੈ ਇਸ ਵਾਰੀ, ਇਹ ਪੂਰਾ ਹੀ ਤੁਸੀਂ ਪੀ ਜਾਣਾ ਹੈ। ਤਾਂ ਤੁਸੀਂ ਦੇਖੋਗੇ ਰੈਗੂਲਰ ਤੁਸੀਂ ਇਸ ਤਰੀਕੇ ਨਾਲ ਅਗਰ ਇਸ ਦਾ ਇਸਤੇਮਾਲ ਕਰਦੇ ਹੋ, ਤੁਹਾਡੀ ਇਹ ਪ੍ਰੋਬਲਮ acidity, ਬਲੋਟਿੰਗ, ਪੇਟ gas, ਇੱਥੋਂ ਤੁਹਾਨੂੰ ਛੁਟਕਾਰਾ ਜ਼ਰੂਰ ਮਿਲਣ ਵਾਲਾ ਹੈ। ਅੱਗੋਂ ਆਪਾਂ ਹੇਅਰ ਗਰੋਥ ਦੀ ਗੱਲ ਕਰ ਲਈਏ। ਅੱਜ ਕੱਲ੍ਹ ਬੜਾ ਆਪਾਂ ਦੇਖ ਰਹੇ ਹਾਂ ਕਿਉਂਕਿ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੈ, ਸਾਡੀ ਡਾਈਟ ਵੀ ਵਧੀਆ ਨਹੀਂ ਹੈ, ਤਾਂ ਉਸਦਾ ਰਿਜ਼ਲਟ ਜੋ ਹੈ ਸਾਡੀ ਸਕਿਨ ਜਾਂ ਸਾਡੇ ਹੇਅਰਸ ਉੱਪਰ ਸਾਫ਼ ਤੌਰ ਤੇ ਦਿਖਦਾ ਹੈ। ਬਾਲ ਝੜਨ ਲੱਗ ਜਾਂਦੇ ਨੇ, ਬਹੁਤ ਪਤਲੇ ਹੋ ਜਾਂਦੇ ਨੇ, ਉਮਰ ਤੋਂ ਪਹਿਲਾਂ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ, ਵਾਲਾਂ ਦਾ ਵੋਲਿਊਮ ਜਿਹੜਾ ਬਹੁਤ ਘੱਟ ਜਾਂਦਾ ਹੈ, ਥੋੜੇ ਜਿਹੇ ਪਤਲੇ ਪਤਲੇ ਬਾਲ ਰਹਿ ਜਾਂਦੇ ਨੇ, ਨਾ ਕੋਈ ਹੇਅਰ ਸਟਾਈਲ ਹੋ ਪਾਉਂਦਾ, ਨਾ ਖੁੱਲੇ ਛੱਡ ਪਾਉਂਦੇ ਆ। ਐਂ ਲੱਗਦਾ ਹੈ ਕਿ ਵੀ ਹੁਣ ਤਾਂ ਕੋਈ ਸੋਲੂਸ਼ਨ ਹੀ ਨਹੀਂ ਰਹਿ ਗਿਆ। ਕਈ ਤਰ੍ਹਾਂ ਦੇ ਪ੍ਰੋਡਕਟਸ ਵੀ ਯੂਜ਼ ਕਰਕੇ ਦੇਖਦੇ ਆ, ਸ਼ੈਂਪੂ ਹੈ, ਕੰਡੀਸ਼ਨਰ ਹੈ, ਪਰ ਇੱਥੇ ਅਗਰ ਤੁਸੀਂ ਆਪਣੀ ਡਾਈਟ ਦੇ ਵਿੱਚ ਰੋਜ਼ਾਨਾ ਤ੍ਰਿਫਲਾ ਚੂਰਨ ਨੂੰ ਸ਼ਾਮਿਲ ਕਰ ਲੈਂਦੇ ਹੋ ਤਾਂ ਤੁਹਾਡੀ ਹੇਅਰ ਗਰੋਥ ਨੂੰ ਬਹੁਤ ਹੀ ਜਲਦੀ ਇੱਥੇ ਤੁਹਾਨੂੰ ਫਰਕ ਪੈਂਦਾ ਦਿਖੇਗਾ। ਇਸ ਦੇ ਲਈ ਵੀ ਤੁਸੀਂ ਰੈਗੂਲਰ ਜੋ ਹੈ ਤ੍ਰਿਫਲਾ ਚੂਰਨ ਖਾਣਾ ਹੈ, ਕਿਸੇ ਵੀ ਢੰਗ ਨਾਲ ਤੁਸੀਂ ਇਸ ਨੂੰ ਖਾ ਸਕਦੇ ਹੋ ਔਰ ਸਭ ਤੋਂ ਜ਼ਿਆਦਾ ਗੁਣਕਾਰੀ ਰਹੇਗਾ ਜੇਕਰ ਤੁਸੀਂ ਦੋ ਚਮਚ ਤ੍ਰਿਫਲਾ ਦੇ ਵਿੱਚ ਇੱਕ ਚਮਚ ਸ਼ਹਿਦ ਮਿਕਸ ਕਰਕੇ ਸਵੇਰੇ ਇਸ ਨੂੰ ਤੁਸੀਂ ਖਾਣਾ ਹੈ। ਨਾਰਮਲ ਕੋਸੇ ਪਾਣੀ ਦੇ ਨਾਲ ਤੁਸੀਂ ਇਸ ਨੂੰ ਪੀ ਸਕਦੇ ਹੋ ਔਰ ਤਾਂ ਕਿ ਤੁਹਾਡਾ ਸਵੇਰੇ ਜਦੋਂ ਤੁਸੀਂ ਇਹ ਹਨੀ ਦੇ ਨਾਲ ਲੈਂਦੇ ਹੋ ਨਾ ਤ੍ਰਿਫਲਾ ਚੂਰਨ, ਤਾਂ ਇਸ ਦੇ ਗੁਣ ਹੋਰ ਜ਼ਿਆਦਾ ਵੱਧ ਜਾਂਦੇ ਨੇ, ਸਪੈਸ਼ਲੀ ਆਪਾਂ ਹੇਅਰ ਗਰੋਥ ਦੀ ਜਦੋਂ ਗੱਲ ਕਰਦੇ ਹਾਂ। ਪਰ ਇੱਥੇ ਤੁਸੀਂ ਦੇਖੋ, ਇਹ ਧਿਆਨ ਜ਼ਰੂਰ ਰੱਖਣਾ ਹੈ, ਜਦੋਂ ਆਪਾਂ ਹਨੀ ਸ਼ਹਿਦ ਦੀ ਗੱਲ ਕਰ ਰਹੇ ਹਾਂ, ਇਹ ਜ਼ਰੂਰ ਧਿਆਨ ਰੱਖਣਾ ਹੈ ਕੋਈ ਮਿਲਾਵਟੀ ਸ਼ਹਿਦ ਨਾ ਹੋਵੇ। ਮੈਂ ਹਰ ਵਾਰੀ ਜਦੋਂ ਸ਼ਹਿਦ ਦੀ ਗੱਲ ਹੁੰਦੀ ਹੈ, ਗੱਲ ਜ਼ਰੂਰ ਕਹਿੰਦੀ ਹਾਂ ਕਿ ਇਹ ਨਾ ਹੋਵੇ ਕਿ ਤੁਸੀਂ ਸ਼ਹਿਦ ਸਮਝ ਕੇ ਚੀਨੀ ਹੀ ਘੋਲ-ਘੋਲ ਕੇ ਪੀ ਰਹੇ ਹੋਵੋ। ਸੋ ਦੋ ਚਮਚ ਤ੍ਰਿਫਲਾ ਚੂਰਨ, ਇੱਕ ਚਮਚ ਸ਼ਹਿਦ, ਇੱਕ ਗਲਾਸ ਪਾਣੀ ਦੇ ਨਾਲ ਤੁਸੀਂ ਇਸ ਨੂੰ ਸਵੇਰੇ ਪੀ ਲੈਣਾ ਹੈ। ਔਰ ਮੈਂ ਇੱਕ ਤੁਹਾਨੂੰ ਹੁਣ ਦੱਸਦੀ ਹਾਂ ਇੱਕ ਲੇਪ ਵੀ ਜਿਹੜਾ ਤੁਸੀਂ ਆਪਣੇ ਵਾਲਾਂ ਦੀ ਜੜ੍ਹਾਂ ਦੇ ਵਿੱਚ ਲਗਾਉਣਾ ਹੈ। ਇਹੀ ਜਿਹੜਾ ਚੂਰਨ ਹੈ, ਤ੍ਰਿਫਲਾ ਚੂਰਨ ਤੁਸੀਂ ਲੈਣਾ ਹੈ ਔਰ ਇਸ ਦੇ ਵਿੱਚ ਤੁਸੀਂ ਨਾਰਮਲ ਪਾਣੀ ਪਾ ਕੇ ਇਸ ਦਾ ਇੱਕ ਘੋਲ ਜਿਹਾ ਤਿਆਰ ਕਰਾ ਲੈਣਾ, ਤਿਆਰ ਕਰ ਲਓ। ਇਸ ਨੂੰ ਇੰਨਾ ਪਤਲਾ ਨਹੀਂ ਬਣਾਉਣਾ ਕਿ ਡਿੱਗਦਾ ਜਾਏ, ਇੰਨਾ ਕੁ ਲਗਾਉਣਾ ਕਿ ਸਿਰ ਵਿੱਚ ਜਦੋਂ ਤੁਸੀਂ ਰੂਟਸ ਦੇ ਵਿੱਚ ਲਗਾਉਂਦੇ ਹੋ ਤਾਂ ਉਹ ਨੀਚੇ ਨਾ ਆਏ। ਔਰ ਇਹ ਤੁਸੀਂ ਆਪਣੇ ਵਾਲਾਂ ਵਿੱਚ ਕਦੋਂ ਲਗਾਉਣਾ ਹੈ? ਜਦੋਂ ਵੀ ਤੁਸੀਂ ਸਿਰ ਨਹਾਉਣਾ ਹੈ, ਉਸ ਤੋਂ ਇੱਕ ਘੰਟਾ ਪਹਿਲਾਂ ਤੁਸੀਂ ਇਹ ਲੇਪ ਅੱਧਾ ਪੌਣਾ ਘੰਟਾ ਲਈ ਆਪਣੇ ਸਿਰ ਦੇ ਵਿੱਚ, ਰੂਟਸ ਦੇ ਵਿੱਚ ਲਗਾਉਣਾ ਹੈ। ਪੂਰੇ ਸਿਰ ਦੇ ਵਿੱਚ ਚੰਗੀ ਤਰ੍ਹਾਂ ਲਗਾ ਲਓ, ਸਪੈਸ਼ਲੀ ਜਿੱਥੇ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਹੈ ਹੇਅਰ ਲਾਸ ਹੋ ਰਿਹਾ ਹੈ, ਉੱਥੇ ਤੁਸੀਂ ਲਗਾਓ। ਔਰ ਜਦ ਤੁਸੀਂ ਦੇਖੋ ਇਸ ਨੂੰ ਆਪਣੀ ਆਦਤ ਬਣਾ ਲੋਗੇ ਨਾ ਰੈਗੂਲਰ, ਤਾਂ ਇਹ ਤੁਹਾਡੇ ਹੇਅਰ ਗਰੋਥ ਹੋਣੀ ਸ਼ੁਰੂ ਹੋ ਜਾਏਗੀ, ਵਾਲਾਂ ਵਿੱਚ ਸ਼ਾਈਨ ਤਾਂ ਆਏਗੀ ਹੀ, ਔਰ ਜਿਹੜੇ ਵਾਲ ਪਤਲੇ ਪਤਲੇ ਜਿਹੇ ਹੋਣੇ ਸ਼ੁਰੂ ਹੋ ਗਏ ਸੀ ਨਾ, ਬੇਜਾਨ ਜਿਹੇ ਲੱਗਦੇ ਸੀ, ਉਹਨਾਂ ਵਿੱਚ ਜਾਨ ਵੀ ਫੀਲ ਹੋਏਗੀ ਔਰ ਤੁਹਾਡੇ ਵਾਲਾਂ ਦਾ ਵੋਲਿਊਮ ਵੀ ਵਧਣਾ ਸ਼ੁਰੂ ਹੋ ਜਾਏਗਾ। ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਰਹੇ ਸੀ, ਉਹ ਵੀ ਇੱਥੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਅਪਣਾ ਕੇ ਜ਼ਰੂਰ ਦੇਖੋ। ਜਿਹੜੀ ਇਸ ਤਰ੍ਹਾਂ ਦੀ ਹੋਮ ਰੈਮੇਡੀਜ਼ ਹੁੰਦੀਆਂ, ਅਸੀਂ ਬਸ ਇਹ ਸੋਚ ਕੇ ਕਿ ਕੌਣ ਇਹ ਕਰੇਗਾ, ਹਨਾ, ਇਹ ਸੋਚ ਸੋਚ ਕੇ ਚੀਜ਼ਾਂ ਯੂਜ਼ ਨਹੀਂ ਕਰਦੇ, ਪਰ ਇਹ ਬਹੁਤ ਜ਼ਿਆਦਾ ਲਾਭਕਾਰੀ ਹੁੰਦੀਆਂ ਨੇ। ਸੋ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜੋ ਪਹਿਲਾਂ ਸਮਾਂ ਹੁੰਦਾ ਸੀ ਕਿ ਆਂਵਲਾ, ਹਰੜ, ਬਹੇੜਾ, ਸ਼ਿਕਾਕਾਈ, ਇਹਨਾਂ ਚੀਜ਼ਾਂ ਦੇ ਨਾਲ ਹੀ ਵਾਲ ਧੋਏ ਜਾਂਦੇ ਸੀ, ਸਿਰ ਨਹਾਇਆ ਜਾਂਦਾ ਸੀ ਔਰ ਉਸਦੇ ਤੁਸੀਂ ਦੇਖੋ ਉਦੋਂ ਸਾਰਿਆਂ ਦੇ ਵਾਲ ਬਹੁਤ ਹੈਲਦੀ ਵੀ ਰਹਿੰਦੇ ਸੀ ਔਰ ਉਮਰ ਤੋਂ ਪਹਿਲਾਂ ਕੀ, ਉਮਰ ਹੋਏ ਤੇ ਵੀ ਵਾਲ ਚਿੱਟੇ ਜਲਦੀ ਜਲਦੀ ਨਹੀਂ ਹੁੰਦੇ ਸੀ। ਸੋ ਇਹ ਇਸ ਨੂੰ ਵੀ ਤੁਸੀਂ ਆਪਣੀ ਆਦਤ ਜ਼ਰੂਰ ਬਣਾ ਲਓ। ਸੋ ਜਦੋਂ ਇਹ ਲੇਪ ਲਗਾਉਣਾ ਹੈ, ਜਦੋਂ ਇਹ ਸਿਰ ਧੋਣਾ ਹੈ, ਤੁਸੀਂ ਇਹ ਨਾਰਮਲ ਪਾਣੀ ਨਾਲ ਧੋਣਾ ਹੈ। ਉਸ ਵੇਲੇ ਤੁਸੀਂ ਸ਼ੈਂਪੂ ਨਹੀਂ ਲਗਾਉਣਾ। ਉਸ ਤੋਂ ਅਗਲੇ ਦਿਨ ਤੁਸੀਂ ਜੋ ਹੈ ਸ਼ੈਂਪੂ ਦੇ ਨਾਲ ਸਿਰ ਧੋ ਸਕਦੇ ਹੋ, ਕਿਉਂਕਿ ਅਗਰ ਅਸੀਂ ਉਸ ਟਾਈਮ ਜਿਸ ਟਾਈਮ ਲੇਪ ਲਗਾਇਆ ਹੈ, ਉਸ ਤੋਂ ਬਾਅਦ ਸ਼ੈਂਪੂ ਦੇ ਨਾਲ ਧੋ ਦਾਂਗੇ, ਉਸਦੇ ਸਾਰੇ ਤੱਤ ਜਿਹੜੇ ਹੈ ਰੂਟਸ ਦੇ ਵਿੱਚ ਜਿਹੜਾ ਕੰਮ ਕਰ ਰਹੇ ਨੇ, ਉਹ ਵਾਸ਼ ਆਊਟ ਹੋ ਜਾਣਗੇ, ਤਾਂ ਉਸਦਾ ਇੰਨਾ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ। ਅੱਗੋਂ ਆਪਾਂ ਗੱਲ ਕਰਦੇ ਹਾਂ ਸਾਡੀ ਸਕਿਨ ਦੇ ਲਈ ਤ੍ਰਿਫਲਾ ਚੂਰਨ ਕਿਵੇਂ ਗੁਣਕਾਰੀ ਹੈ। ਪਹਿਲਾਂ ਦੇਖੋ, ਤ੍ਰਿਫਲਾ ਚੂਰਨ ਵਿੱਚ ਆਪਾਂ ਜਿਹੜੇ ਵੀ ਫਲਾਂ ਦੀ ਗੱਲ ਕਰ ਰਹੇ ਹਾਂ, ਆਂਵਲਾ, ਹਰੜ ਹੈ ਔਰ ਬਹੇੜਾ ਹੈ, ਇਹ ਸਾਰੇ ਹੀ ਦੇਖੋ ਬਹੁਤ ਵਧੀਆ ਐਂਟੀਆਕਸੀਡੈਂਟਸ ਨੇ। ਆਂਵਲਾ ਆਪਣੇ ਆਪ ਦੇ ਵਿੱਚ ਵਿਟਾਮਿਨ ਸੀ ਦਾ ਬਹੁਤ ਚੰਗਾ ਸੋਰਸ ਹੈ ਔਰ ਦੇਖੋ ਜਿੱਥੇ ਵੀ ਸਕਿਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਵਿਟਾਮਿਨ ਸੀ, ਐਂਟੀਆਕਸੀਡੈਂਟਸ ਦੀ ਗੱਲ ਤਾਂ ਆਉਂਦੀ ਹੀ ਹੈ। ਫ੍ਰੀ ਰੈਡੀਕਲਸ ਜਿੰਨੇ ਵੀ ਹੁੰਦੇ ਨੇ, ਉਹਨਾਂ ਨੂੰ ਵਾਸ਼ ਆਊਟ ਕਰਨ ਦੇ ਲਈ ਸਾਨੂੰ ਐਂਟੀਆਕਸੀਡੈਂਟਸ ਚੰਗੀ ਮਾਤਰਾ ਵਿੱਚ ਜ਼ਰੂਰ ਚਾਹੀਦੇ ਨੇ। ਸੋ ਇੱਥੇ ਵੀ ਆਪਾਂ ਗੱਲ ਕਰਦੇ ਹਾਂ, ਤ੍ਰਿਫਲਾ ਚੂਰਨ ਤੁਸੀਂ ਖਾਣਾ ਵੀ ਹੈ ਔਰ ਇੱਕ ਮੈਂ ਜੋ ਤੁਹਾਨੂੰ ਫੇਸ ਪੈਕ ਵੀ ਦੱਸੂੰਗੀ, ਉਹ ਵੀ ਤੁਸੀਂ ਲਗਾਉਣਾ ਹੈ। ਤੇ ਖਾਣ ਦਾ ਢੰਗ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ ਜੋ ਆਪਾਂ ਪਹਿਲਾਂ ਗੱਲ ਕੀਤੀ ਹੈ, ਚਾਹੇ ਸਵੇਰੇ ਤੁਸੀਂ ਜੋ ਹੈ ਅਗਰ ਹੇਅਰਸ ਦੇ ਲਈ ਖਾ ਹੀ ਰਹੇ ਹੋ ਤਾਂ ਤੁਹਾਡੀ ਸਕਿਨ ਦੇ ਲਈ ਵੀ ਉਹ ਕੰਮ ਕਰੇਗਾ ਹੀ ਕਿ ਦੋ ਚਮਚ ਤੁਸੀਂ ਜਿਹੜਾ ਪਾਊਡਰ ਲਿਆ, ਤ੍ਰਿਫਲਾ ਪਾਊਡਰ ਲਿਆ, ਇੱਕ ਚਮਚ ਸ਼ਹਿਦ ਪਾ ਲਓ ਜਾਂ ਨਾਰਮਲ ਪਾਣੀ ਦੇ ਨਾਲ ਪੀ ਲਓ। ਜਾਂ ਇਸ ਤੋਂ ਵੀ ਮੈਂ ਗੱਲ ਕਰਾਂ, ਜਿਵੇਂ ਤੁਸੀਂ ਅਗਰ ਪੀ ਲਿਆ ਇਸ ਨੂੰ, ਉਸ ਤੋਂ ਬਾਅਦ ਇੱਕ ਫੇਸ ਪੈਕ ਦੀ ਜਿਹੜੀ ਮੈਂ ਗੱਲ ਕੀਤੀ ਹੈ, ਤੁਸੀਂ ਕਿਵੇਂ ਬਣਾਉਣਾ ਉਹ ਸੁਣ ਲਓ। ਤੁਸੀਂ ਇੱਕ ਚਮਚ ਤੁਸੀਂ ਲੈਣਾ ਹੈ ਤ੍ਰਿਫਲਾ ਪਾਊਡਰ, ਉਸ ਦੇ ਨਾਲ ਤੁਸੀਂ ਬਰਾਬਰ ਮਾਤਰਾ ਵਿੱਚ ਲੈਣਾ ਇੱਕ ਚਮਚ ਵੇਸਣ। ਇਸ ਦੇ ਵਿੱਚ ਤੁਸੀਂ ਰੋਜ਼ ਵਾਟਰ ਯਾਨੀ ਗੁਲਾਬ ਜਲ ਪਾ ਕੇ ਇੱਕ ਪੇਸਟ ਤਿਆਰ ਕਰ ਲੈਣੀ ਹੈ। ਗੁਲਾਬ ਜਲ ਨਹੀਂ ਵੀ ਹੈ ਤਾਂ ਨਾਰਮਲ ਪਾਣੀ ਪਾ ਕੇ ਤੁਸੀਂ ਇਹ ਪੇਸਟ ਬਣਾ ਲਓ। ਆਪਣੇ ਚਿਹਰੇ ਤੇ ਲਗਾ ਕੇ ਰੱਖੋ ਪੰਦਰਾਂ ਵੀਹ ਮਿੰਟ ਜਾਂ ਜਦ ਤੱਕ ਸੁੱਕ ਨਹੀਂ ਜਾਂਦਾ। ਜਦੋਂ ਇਹ ਸੁੱਕ ਜਾਏਗਾ ਹਲਕਾ ਹਲਕਾ, ਤੁਹਾਨੂੰ ਆਪਣੇ ਫੇਸ ਤੇ ਟਾਈਟ ਟਾਈਟ ਫੀਲ ਹੋਣਾ ਸ਼ੁਰੂ ਹੋ ਗਿਆ, ਉਦੋਂ ਤੁਸੀਂ ਇਸ ਨੂੰ ਧੋ ਸਕਦੇ ਹੋ। ਤੇ ਰੈਗੂਲਰ ਡੇਲੀ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ ਆਪਣਾ ਮੂੰਹ ਧੋਣ ਦੇ ਲਈ। ਤਾਂ ਫੇਸ ਉੱਪਰ ਵੀ ਜਿਹੜੇ ਪੋਲਿਊਸ਼ਨ ਦੇ ਨਾਲ ਕੋਈ ਸਾਡੇ ਫੇਸ ਤੇ ਚੀਜ਼ਾਂ ਲੱਗੀਆਂ ਰਹਿ ਜਾਂਦੀਆਂ ਜਾਂ ਆਪਾਂ ਕਿਸੇ ਤਰ੍ਹਾਂ ਦਾ ਮੇਕਅਪ ਕਰਦੇ ਹਾਂ, ਉਸ ਦਾ ਹਾਰਮਫੁਲ ਇੰਪੈਕਟ ਅਗਰ ਸਾਡੀ ਸਕਿਨ ਤੇ ਪੈ ਰਿਹਾ ਤੇ ਸਾਰਾ ਵਾਸ਼ ਆਊਟ ਹੋ ਜਾਣਾ ਹੈ। ਚੰਗੀਆਂ ਚੀਜ਼ਾਂ ਸਾਡੇ ਸਕਿਨ ਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਔਰ ਨਾਲ ਦੇ ਨਾਲ ਜੋ ਹੈ ਤੁਸੀਂ ਦੇਖੋਗੇ ਜੇ ਕਿਸੇ ਦੀ blemishes ਨੇ, ਝੁਰੜੀਆਂ ਨੇ ਜਾਂ pimples ਦੀ ਪ੍ਰੋਬਲਮ ਹੈ, ਉਸ ਤੇ ਵੀ ਬਹੁਤ ਜ਼ਿਆਦਾ ਇਫੈਕਟਿਵ ਰਹਿਣ ਵਾਲਾ ਇਹ ਵਾਲਾ ਫੇਸ ਪੈਕ। ਤਾਂ ਜ਼ਰੂਰ ਤੁਸੀਂ ਅਪਣਾ ਕੇ ਦੇਖੋ। ਡੇਲੀ ਤੁਸੀਂ ਇਹ ਫੇਸ ਪੈਕ ਲਗਾ ਸਕਦੇ ਹੋ, ਸਕਿਨ ਨੂੰ ਟਾਈਟਨੈਸ ਵੀ ਦੇਗਾ, ਹਾਈਡਰੇਟ ਰੱਖਣ ਦੇ ਵਿੱਚ ਵੀ ਇਹ ਤੁਹਾਡੀ ਮਦਦ ਕਰਨ ਵਾਲਾ ਹੈ ਔਰ ਸਾਡੀ ਸਕਿਨ ਦੇ ਅੰਦਰ ਤੱਕ ਕੋਈ ਵੀ ਡਸਟ ਪਾਰਟੀਕਲਸ ਹੈ, ਕੁਝ ਵੀ ਹੈ, ਉਸ ਨੂੰ ਇਹਨੇ ਵਾਸ਼ ਆਊਟ ਸਾਡੀ ਸਕਿਨ ਤੋਂ ਕਰ ਦੇਣਾ। ਅੱਗੋਂ ਮੈਂ ਗੱਲ ਕਰਾਂ weight loss, ਯਾਨੀ ਜਿਨ੍ਹਾਂ ਨੇ motapa ਘਟਾਉਣਾ ਹੈ, ਪਤਲੇ ਹੋਣਾ ਹੈ, ਪੇਟ ਤੇ ਕਮਰ ਦੇ ਆਲੇ ਦੁਆਲੇ ਜੋ ਹੈ ਟਾਇਰ ਬਣਨਾ ਸ਼ੁਰੂ ਹੋਇਆ ਪਿਆ ਜਾਂ ਕਾਫੀ ਚਿਰ ਤੋਂ ਬਣਿਆ ਹੋਇਆ ਹੈ, ਬਹੁਤ ਕੁਝ ਕਰਕੇ ਦੇਖ ਲਿਆ, ਅਸਰ ਨਹੀਂ ਮਿਲ ਰਿਹਾ, ਤਾਂ ਅੱਜ ਇਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ weight loss, motapa ਘਟਾਉਣ ਦੇ ਲਈ, ਵਜ਼ਨ ਘਟਾਉਣ ਦੇ ਲਈ ਤ੍ਰਿਫਲਾ ਚੂਰਨ ਤੁਹਾਡੇ ਲਈ ਕਿਵੇਂ ਗੁਣਕਾਰੀ ਰਹਿ ਸਕਦਾ ਹੈ। ਕਿਉਂਕਿ ਤ੍ਰਿਫਲਾ ਚੂਰਨ ਕੀ ਕਰਦਾ, ਤੁਹਾਡਾ ਮੈਟਾਬੋਲਿਜ਼ਮ ਰੇਟ ਹੈ ਉਸ ਨੂੰ ਹਾਈ ਕਰਦਾ ਹੈ, ਵਧਾ ਦਿੰਦਾ, ਇਨਕਰੀਜ਼ ਕਰਦਾ ਹੈ ਤੇ ਉਸ ਦੇ ਨਾਲ ਜਿਹੜੀ ਐਕਸਟਰਾ ਐਨਰਜੀ ਫੈਟ ਦੇ ਰੂਪ 'ਚ ਸਾਡੀ ਬਾਡੀ ਵਿੱਚ ਜਮ੍ਹਾਂ ਹੋਈ ਪਈ ਹੈ, ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਗਲਾਸ ਉਬਲਿਆ ਪਾਣੀ ਲੈਣਾ, ਉਸ ਦੇ ਵਿੱਚ ਇੱਕ ਚਮਚ ਤ੍ਰਿਫਲਾ ਚੂਰਨ ਤੁਸੀਂ ਪਾ ਕੇ ਰੱਖ ਦੇਣਾ ਹੈ। ਉਸ ਨੂੰ ਤੁਸੀਂ ਢੱਕ ਕੇ ਰੱਖ ਦਿਓ। ਜਦੋਂ ਇਹ ਠੰਡਾ ਹੋ ਜਾਏਗਾ, ਨਾਰਮਲ ਹੋ ਜਾਏਗਾ, ਤਾਂ ਇਸ ਦੇ ਵਿੱਚ ਤੁਸੀਂ ਨਾਰਮਲ ਹੋਣ ਤੇ, ਪਹਿਲਾਂ ਨਹੀਂ, ਨਾਰਮਲ ਹੋਣ ਤੇ ਤੁਸੀਂ ਇੱਕ ਚਮਚ ਇਸ ਦੇ ਵਿੱਚ ਨਿੰਬੂ ਦਾ ਰਸ ਐਡ ਕਰ ਦੇਣਾ ਹੈ, ਘੋਲ ਕੇ ਤੁਸੀਂ ਇਹ ਪੀ ਲੈਣਾ ਹੈ। ਤਾਂ ਇਹ ਬਹੁਤ ਹੀ ਜ਼ਿਆਦਾ ਤੁਹਾਨੂੰ ਫਾਇਦਾ ਦੇਗਾ ਜੇਕਰ ਤੁਸੀਂ weight loss ਕਰਨਾ ਚਾਹੁੰਦੇ ਹੋ। ਔਰ ਦੇਖੋ, ਇਸ ਤ੍ਰਿਫਲਾ ਚੂਰਨ ਨੂੰ ਖਾਣ ਦੀ ਖੂਬਸੂਰਤੀ ਇਹ ਹੈ ਕਿ ਚਾਹੇ ਤੁਸੀਂ ਸਿਰਫ motapa ਘਟਾਉਣ ਦੇ ਲਈ ਇਸ ਨੂੰ ਖਾਣਾ ਹੈ ਜਾਂ ਤੁਸੀਂ ਆਪਣੇ ਵਾਲਾਂ ਦੇ ਲਈ ਜਾਂ ਕਬਜ਼ ਦੇ ਲਈ ਜਾਂ ਡਾਈਜੈਸ਼ਨ ਦੇ ਲਈ ਜਾਂ ਸਕਿਨ ਦੇ ਲਈ ਤੁਸੀਂ ਖਾ ਰਹੇ ਹੋ ਤ੍ਰਿਫਲਾ ਚੂਰਨ, ਸਿਰਫ ਇਹ ਤੁਹਾਡੀ ਉਸ ਪ੍ਰੋਬਲਮ ਤੇ ਹੀ ਨਹੀਂ ਕੰਮ ਕਰ ਰਿਹਾ, ਤੁਹਾਨੂੰ ਹੋਰ ਵੀ ਅਨੇਕਾਂ ਫਾਇਦੇ ਦੇ ਰਿਹਾ, ਤੁਹਾਨੂੰ ਹੋਰ ਵੀ ਅਨੇਕਾਂ ਬਿਮਾਰੀਆਂ ਤੋਂ ਬਚਾ ਰਿਹਾ। ਖਾਸ ਤੌਰ ਤੇ ਦੇਖੋ, ਤੁਹਾਡੀ ਅੱਖਾਂ ਦੇ ਲਈ ਬਹੁਤ ਜ਼ਿਆਦਾ ਫਾਇਦਾ ਰਹਿਣ ਵਾਲਾ ਇਸ ਦੇ ਨਾਲ। ਸੋ ਯਾਨੀ ਇੱਕ ਚੀਜ਼ ਖਾਵਾਂਗੇ ਤੇ ਇਸ ਦੇ ਨਾਲ ਤੁਹਾਨੂੰ ਮਲਟੀਪਲ ਫਾਇਦੇ ਮਿਲਣ ਵਾਲੇ ਨੇ, ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਸੋ ਅਪਣਾ ਕੇ ਜ਼ਰੂਰ ਦੇਖੋ। ਜ਼ਰੂਰੀ ਨਹੀਂ ਕਿਸੇ ਨੂੰ ਹੈਲਥ ਇਸ਼ੂ ਹੈ, ਤੁਸੀਂ ਵੈਸੇ ਵੀ ਫਿਟ ਹੋ, ਫਿਟ ਹੀ ਰਹਿਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਤ੍ਰਿਫਲਾ ਚੂਰਨ ਦਾ ਇਸਤੇਮਾਲ ਕਰ ਸਕਦੇ ਹੋ। ਕਿਤੋਂ ਵੀ ਤੁਹਾਨੂੰ ਇਹ ਮਿਲ ਸਕਦਾ ਹੈ, ਅਗਰ ਖੁਦ ਬਣਾਉਣਾ ਚਾਹੋ ਘਰ ਦੇ ਵਿੱਚ ਵੀ ਬਣਾ ਸਕਦੇ ਹੋ। ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਆਂਵਲਾ, ਹਰੜ ਤੇ ਬਹੇੜਾ ਸੁੱਕੇ ਹੋਏ ਬਾਜ਼ਾਰੋਂ ਤੁਸੀਂ ਲੈ ਆਣੇ ਹੈ। ਇਹਨਾਂ ਦੀ ਗਿਟਕਾਂ ਕੱਢ ਕੇ ਇਹਨਾਂ ਦਾ ਵੇਟ ਕਰਨਾ ਹੈ ਬਰਾਬਰ ਬਰਾਬਰ ਮਾਤਰਾ ਵਿੱਚ, ਬਿਨਾਂ ਇਹਨਾਂ ਦੇ ਗਿਟਕ ਦੇ।
ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਲੈਣਾ ਹੈ ਤੇ ਤੁਹਾਡਾ ਤਿਆਰ ਹੈ। ਬਹੁਤ ਜ਼ਿਆਦਾ ਬਣਾ ਕੇ ਕਦੀ ਵੀ ਨਹੀਂ ਰੱਖਣਾ, ਓਨਾ ਕੁ ਹਮੇਸ਼ਾ ਬਣਾਓ ਜੇਕਰ ਖੁਦ ਬਣਾ ਰਹੇ ਹੋ ਕਿ ਜੋ ਦੋ ਮਹੀਨੇ, ਦੋ ਤਿੰਨ ਮਹੀਨੇ ਤੁਹਾਡਾ ਚੱਲ ਸਕੇ। ਉਸ ਤੋਂ ਬਾਅਦ ਫਿਰ ਨਵੇਂ ਸਿਰ ਤੋਂ ਬਣਾ ਲਓ। ਜੇ ਕੋਈ ਖੁਦ ਨਹੀਂ ਬਣਾ ਸਕਦਾ ਤਾਂ ਬਾਜ਼ਾਰੋਂ ਵੀ ਜੋ ਹੈ ਤੁਹਾਨੂੰ ਅਲੱਗ-ਅਲੱਗ ਕੰਪਨੀਆਂ ਦੇ ਤ੍ਰਿਫਲਾ ਚੂਰਨ ਮਿਲ ਜਾਂਦੇ ਨੇ, ਤੁਸੀਂ ਉਹ ਵੀ ਖਰੀਦ ਸਕਦੇ ਹੋ। ਜ਼ਰੂਰ ਇਸਤੇਮਾਲ ਕਰੋ, ਫਿਟ ਰਹੋਗੇ, ਇਮਿਊਨਿਟੀ ਵਧੀਆ ਬਣੀ ਰਹੇਗੀ। ਇਮਿਊਨਿਟੀ ਵਧੀਆ ਰਹੇਗੀ ਤਾਂ ਅਸੀਂ ਬਿਮਾਰੀਆਂ ਦੇ ਨਾਲ ਲੜਦੇ ਰਵਾਂਗੇ, ਔਰ ਜਿਵੇਂ ਐਂਟੀਆਕਸੀਡੈਂਟ ਹੈ ਤਾਂ ਸਾਡੇ ਅੰਦਰ ਜਿੰਨੇ ਵੀ ਆਰਗਨਸ ਨੇ ਉਹ ਵੀ ਇਸ ਦੇ ਨਾਲ ਹੈਲਦੀ ਰਹਿਣ ਵਾਲੇ ਨੇ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਹਾਲੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।